ਬੱਚਿਆਂ ਨੂੰ ਫੀਸ ਨਹੀਂ ਦੇਣੀ ਪੈਂਦੀ, ਦਾਖਲਾ ਐਡਮਿਸ਼ਨ ਨਹੀਂ ਦੇਣੀ ਪੈਂਦੀ, ਸਾਲ ਦੀ ਉਹਨਾਂ ਨੂੰ ਟੈਨਸ਼ਨ ਨਹੀਂ। ਕੋਈ ਡਾਇਰੀ ਤੇ ਲਿਖਿਆ ਨਹੀਂ ਜਾਂਦਾ ਅਧਿਆਪਕਾਂ ਵੱਲੋਂ ਕਿ ਤੁਸੀਂ ਹਰ 3 ਮਹੀਨੇ ਬਾਅਦ ਜਾਂ ਕੁਆਟਰਲੀ ਫੀਸ ਜਮ੍ਹਾਂ ਕਰਾਣੀ ਹੈ ਜਾਂ ਮਹੀਨੇ ਦੀ ਕਰਾਣੀ ਹੈ। ਬੱਚਿਆਂ ਨੂੰ ਕੋਈ ਟੈਨਸ਼ਨ ਕਿ ਬੜੀ ਖੂਬਸੂਰਤ ਪ੍ਰਦਰਸ਼ਨੀ ਲਗਾਈ ਗਈ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਛੋਟੇ ਛੋਟੇ ਪਿੱਤਲ ਦੇ ਭਾਂਡੇ ਜਦੋਂ ਅਸੀਂ ਪੁਰਾਣੇ ਸਮੇਂ ਦੇ ਵਿੱਚ ਦੇਖਦੇ ਸੀ ਔਰ ਟੀਵੀ ਛੋਟਾ, ਇਹ ਪੂਰੀ ਤਰ੍ਹਾਂ ਬੱਚਿਆਂ ਨੇ ਤਿਆਰ ਕੀਤਾ।
ਅਸੀਂ ਆਉਣ ਵਾਲੀ ਪਨੀਰੀ ਸੰਭਾਲਣੀ ਹੈ ਤੇ ਜਾਓ, ਜਾ ਕੇ ਬੱਚਿਆਂ ਨੂੰ ਪੜ੍ਹਾਈਆਂ ਕਰਾਓ ਤੇ ਥੋੜਾ ਜਿਹਾ ਪਰਮਾਤਮਾ ਨਾਲ ਵੀ ਜੋੜੋ, ਤਾਂ ਕਿ ਕੱਲ ਨੂੰ ਡਾਕਟਰ ਬਣੇ ਤੇ ਫਿਰ ਕਿਡਨੀਆਂ ਵੇਚਣ ਵਾਲਾ ਨਾ ਹੋਵੇ, ਜੱਜ ਬਣੇ ਤੇ ਰਿਸ਼ਵਤ ਲੈਣ ਵਾਲਾ ਨਾ ਹੋਵੇ। ਤੇ 3-3, 3.5 ਸਾਲ ਦੇ ਬੱਚੇ ਲਏ ਸੀਗੇ ਤੇ ਅੱਜ 14, ਮਤਲਬ ਕਿ ਸਾਲ ਦੇ ਹੋ ਗਏ ਬੱਚੇ ਤੇ ਕਿੰਨੇ ਇੰਟੈਲੀਜੈਂਟ ਬੱਚੇ ਤਿਆਰ ਹੋ ਰਹੇ ਆ। ਤੇ ਇਹੀ ਕੁਝ ਬਸ 1.25 ਲੱਖ ਦਾ ਇੱਕ ਇੱਕ ਬੱਚਾ ਤਿਆਰ ਹੋ ਰਿਹਾ ਜੀ। ਜਿਵੇਂ ਭਗਤ ਪੂਰਨ ਸਿੰਘ ਟੋਕਰੀ ਲੈ ਕੇ ਜਾਂਦੇ ਸੀ ਤੇ ਮੈਂ ਬੱਚਿਆਂ ਦਾ ਫਾਰਮ ਲੈ ਜਾਂਦਾ, ਪੈਸਾ ਮੈਂ ਨਹੀਂ ਮੰਗਦਾ ਕਿਸੇ ਕੋਲੋਂ, ਪੈਸੇ ਨਾ ਦਿਓ। ਅੱਜ ਆਪਣੇ ਬੱਚੇ ਪੜ੍ਹਾਏ ਸਾਰੀ ਦੁਨੀਆ 'ਚ ਤੁਸੀਂ ਪੜ੍ਹਾਉਂਦੇ ਹੋ, ਕੈਨੇਡਾ ਵਾਲਿਓ, ਅਮਰੀਕਾ ਵਾਲਿਓ, ਯੂਰਪ ਵਾਲਿਓ, ਤੇ ਇੱਕ ਦੋ ਦੋ ਬੱਚਿਆਂ ਦੀ ਬਾਂਹ ਫੜ ਲਓ, ਕਿਉਂਕਿ ਪੰਜਾਬ ਦੇ ਪਿੰਡਾਂ 'ਚ ਕੋਈ ਜਾਂਦਾ ਹੀ ਨਹੀਂ।
ਇਹ ਸਕੂਲ ਲੁਧਿਆਣੇ ਦੇ ਵਿੱਚ ਮਿਸਾਲ ਵੱਖਰੀ ਹੈ। ਅੱਜ ਇੱਥੇ ਪ੍ਰਦਰਸ਼ਨੀ ਲੱਗੀ ਹੋਈ ਹੈ। ਪਹਿਲੇ ਤਾਂ ਮੈਂ ਉਸ ਪ੍ਰਦਰਸ਼ਨੀ ਦੀਆਂ ਤਸਵੀਰਾਂ ਦਿਖਾ ਦਾਂ। ਪੂਰੇ ਪੰਜਾਬੀ ਕਲਚਰ ਦੇ ਨਾਲ ਵੀ ਇਹ ਪ੍ਰਦਰਸ਼ਨੀ ਪੂਰੀ ਨਜ਼ਰ ਆ ਰਹੀ ਹੈ। ਛੋਟੇ ਛੋਟੇ ਸਕੂਲੀ ਬੱਚੇ, ਕਿਉਂਕਿ ਪਹਿਲੀ ਤੋਂ ਜਮਾਤ ਤੋਂ ਲੈ ਕੇ ਪਹਿਲੇ ਪੰਜਵੀਂ ਜਮਾਤ ਤੱਕ ਇਹ ਸਕੂਲ ਸੀ, ਹੁਣ ਇਸ ਦੀਆਂ ਕਲਾਸਾਂ ਵੀ ਵੱਧ ਚੁੱਕੀਆਂ ਨੇ ਔਰ ਕੋਈ ਫੀਸ ਦੀ ਟੈਨਸ਼ਨ ਨਹੀਂ ਬੱਚਿਆਂ ਨੂੰ, ਕਿਤਾਬਾਂ ਦੀ ਟੈਨਸ਼ਨ ਨਹੀਂ, ਨਾ ਸਕੂਲੀ ਬੈਗ ਦੀ ਕੋਈ ਲੈਣ ਦੀ ਟੈਨਸ਼ਨ ਨਹੀਂ। ਔਰ ਇਹ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਮਿਸਾਲ ਹੈ। ਪੂਰੇ ਦੇਸ਼ ਦੇ ਵਿੱਚ ਮੇਰੇ ਖਿਆਲ ਨਾਲ ਅਜਿਹਾ ਕੋਈ ਸਕੂਲ ਨਹੀਂ। ਇਹ ਤਸਵੀਰ ਅਸੀਂ ਬਾਰ-ਬਾਰ ਵਿਖਾਉਂਦੇ ਰਵਾਂਗੇ ਔਰ ਅੱਜ ਵੀ ਵਿਖਾ ਰਹੇ ਹਾਂ। ਅੱਜ ਇਹ ਪ੍ਰਦਰਸ਼ਨੀ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿਉਂਕਿ ਸਾਨੂੰ ਇੱਕ ਸੁਨੇਹਾ ਮਿਲਿਆ ਸੀ ਕਿ ਬੜੀ ਖੂਬਸੂਰਤ ਪ੍ਰਦਰਸ਼ਨੀ ਲਗਾਈ ਗਈ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿ ਛੋਟੇ-ਛੋਟੇ ਪਿੱਤਲ ਦੇ ਭਾਂਡੇ ਜਦੋਂ ਅਸੀਂ ਪੁਰਾਣੇ ਸਮੇਂ ਦੇ ਵਿੱਚ ਦੇਖਦੇ ਸੀ ਔਰ ਟੀਵੀ ਛੋਟਾ, ਇਹ ਪੂਰੀ ਤਰ੍ਹਾਂ ਬੱਚਿਆਂ ਨੇ ਤਿਆਰ ਕੀਤਾ, ਮਿੱਟੀ ਦਾ ਚੁੱਲ੍ਹਾ, ਗਲਾਸ ਪਿੱਤਲ ਦੇ। ਮੇਰੇ ਨਾਲ ਉਹ ਪ੍ਰਬੰਧਕ ਵੀ ਹੈ। ਅਸੀਂ 4 ਸਾਲ ਪਹਿਲੇ ਉਹਨਾਂ ਪ੍ਰਬੰਧਕਾਂ ਦੇ ਨਾਲ ਗੱਲਬਾਤ ਕੀਤੀ ਸੀ, ਉਹ ਖਬਰ ਨਸ਼ਰ ਕੀਤੀ ਸੀ ਔਰ ਅੱਜ ਉਹ ਪ੍ਰਬੰਧਕ ਇੱਥੇ ਮੌਜੂਦ ਨੇ ਕਿਉਂਕਿ ਯੂਕੇ ਦੇ ਰਹਿਣ ਵਾਲੇ ਨੇ ਔਰ ਲਗਾਤਾਰ ਜਿਹੜੇ ਸਕੂਲ ਦੀ ਗਿਣਤੀ ਹੈ ਉਹ ਵੀ ਪੰਜਾਬ ਦੇ ਵਿੱਚ ਨਹੀਂ, ਹਰਿਆਣਾ ਦੇ ਵਿੱਚ ਵੀ ਮੇਰੇ ਖਿਆਲ ਵੱਧ ਰਹੀ ਹੈ। ਤੁਸੀਂ ਆਪਣੇ ਨਾਮ ਦੇ ਨਾਲ ਹੀ ਐਕਸਪਲੇਨ ਕਰ ਦਿਓ ਕਿਉਂਕਿ ਦਰਸ਼ਕ ਦੇਖ ਰਹੇ ਨੇ। ਇਹ ਤਸਵੀਰ ਜਿਹੜੀ ਮੈਂ ਦਿਖਾ ਰਿਹਾ ਪ੍ਰਬੰਧਕਾਂ ਦੀ, ਇਹ ਅੱਜ 4 ਸਾਲ ਬਾਅਦ ਮੈਨੂੰ ਦੁਬਾਰਾ ਇਹਨਾਂ ਨਾਲ ਮੁਲਾਕਾਤ ਹੋਈ ਹੈ ਔਰ ਮੁਲਾਕਾਤ ਅੱਗੇ ਵੀ ਮੈਂ ਕਹਿੰਦਾ ਹੁੰਦੀ ਰਹੇਗੀ ਕਿਉਂਕਿ ਇਹ ਤਸਵੀਰ ਦਿਖਾਣੀ ਜ਼ਰੂਰੀ ਹੈ, ਸਰਕਾਰਾਂ ਨੂੰ ਵੀ ਪਤਾ ਲੱਗੇ ਕਿ ਅਜਿਹੇ ਟਰਸਟ ਵੀ ਹੈ, ਅਜਿਹੇ ਪ੍ਰਬੰਧਕ ਵੀ ਹੈ ਜਿਹੜੇ ਪੂਰੀ ਤਰ੍ਹਾਂ ਇਸ ਸਕੂਲ ਨੂੰ ਫ੍ਰੀ ਚਲਾਉਂਦੇ ਨੇ, ਉਹ ਵੀ ਪਲੱਸ 2 ਤੱਕ ਹੈ ਨਾ।
ਜੀ, ਮੇਰਾ ਨਾਮ ਜਸਵਿੰਦਰ ਸਿੰਘ ਖਾਲਸਾ, 55 ਸਾਲ ਤੋਂ ਇੰਗਲੈਂਡ ਦੀ ਧਰਤੀ ਤੇ ਰਹਿੰਦਾ, ਦੁਨੀਆ ਸਾਰੀ ਫੇਰ ਆਇਆ ਵਾਂ ਤੇ ਗੁਰੂ ਦਾ ਹੁਕਮ ਮੰਨਦੇ ਹੋਏ, ਸਾਡੇ ਗੁਰੂ ਦਾ ਹੁਕਮ ਹੈ ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤੇ ਮੈਨੂੰ ਭਾਈ ਸਾਹਿਬ ਜਸਬੀਰ ਸਿੰਘ ਖਾਲਸਾ ਖੰਨੇ ਵਾਲੇ ਨੇ ਕਿਹਾ ਸੀ ਬਈ ਅਸੀਂ ਆਉਣ ਵਾਲੀ ਪਨੀਰੀ ਸੰਭਾਲਣੀ ਹੈ ਤੇ ਜਾਓ, ਜਾ ਕੇ ਬੱਚਿਆਂ ਨੂੰ ਪੜ੍ਹਾਈਆਂ ਕਰਾਓ ਤੇ ਥੋੜਾ ਜਿਹਾ ਪਰਮਾਤਮਾ ਨਾਲ ਵੀ ਜੋੜੋ, ਤਾਂ ਕਿ ਕੱਲ ਨੂੰ ਡਾਕਟਰ ਬਣੇ ਤੇ ਫਿਰ ਕਿਡਨੀਆਂ ਵੇਚਣ ਵਾਲਾ ਨਾ ਹੋਵੇ, ਜੱਜ ਬਣੇ ਤੇ ਰਿਸ਼ਵਤ ਲੈਣ ਵਾਲਾ ਨਾ ਹੋਵੇ। ਸੋ ਉਹ ਸੇਵਾ ਮੇਰੀ ਝੋਲੀ ਪਾ ਗਏ ਵੀਰ ਜੀ ਆਪ ਤੇ ਦਾਸ ਪਿਛਲੇ 12-13 ਸਾਲਾਂ ਤੋਂ ਇਹ ਸੇਵਾ ਇੱਥੇ ਨਿਭਾ ਰਿਹਾ ਔਰ ਇਹ ਸਕੂਲ ਸਾਡਾ ਇਸ ਵੇਲੇ ਦੁਨੀਆ 'ਚ ਆਪ ਜੀ ਨੇ ਮਸ਼ਹੂਰ ਕਰ ਛੱਡਿਆ ਹੈ, ਕਿਉਂਕਿ ਇੱਥੇ ਆਪਾਂ ਫੀਸ ਵਗੈਰਾ ਨਹੀਂ ਲੈਣੀ, ਕਿਉਂਕਿ ਮੇਰਾ ਬਿਜ਼ਨਸ ਉੱਥੇ ਇੰਗਲੈਂਡ 'ਚ ਬੱਚੇ ਕਰਦੇ ਪਏ ਆ। ਤੇ ਇੱਥੇ ਬੱਚਿਆਂ ਨੂੰ ਜਿੱਥੇ ਆਪਾਂ ਥੋੜ੍ਹਾ ਜਿਹਾ ਗੁਰੂ ਨਾਲ ਵੀ ਜੋੜੀਦਾ ਤੇ ਉੱਥੇ ਬੱਚਿਆਂ ਕੋਲੋਂ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾ ਰਹੇ ਹਾਂ। ਔਰ ਅੱਜ ਇਹ ਪ੍ਰਦਰਸ਼ਨੀ ਜਿਹੜੀ ਆ, ਉੱਥੇ ਇੱਕ ਪੂਰਾ ਆਪਣੇ ਆਪ ਦੇਖ ਸਕਦੇ ਹੋ ਕਿ ਬੱਚੇ ਹੁਣ 11ਵੀਂ ਕਲਾਸ ਤੱਕ ਪਹੁੰਚ ਗਏ ਆ ਤੇ 3-3, 3.5-3 ਸਾਲ ਦੇ ਬੱਚੇ ਲਏ ਸੀਗੇ ਤੇ ਅੱਜ 14-14 ਮਤਲਬ ਕਿ ਸਾਲ ਦੇ ਹੋ ਗਏ ਬੱਚੇ ਤੇ ਕਿੰਨੇ ਇੰਟੈਲੀਜੈਂਟ ਬੱਚੇ ਤਿਆਰ ਹੋ ਰਹੇ ਆ। ਤੇ ਇਹੀ ਕੁਝ ਬਸ 1.25 ਲੱਖ ਦਾ ਇੱਕ ਇੱਕ ਬੱਚਾ ਤਿਆਰ ਹੋ ਰਿਹਾ ਜੀ ਤੇ ਕਈ ਡਾਕਟਰ ਤਿਆਰ ਹੋ ਚੁੱਕੇ ਆ। 6000 ਬੱਚਿਆਂ ਦੀ ਫੀਸਾਂ ਇਸ ਵੇਲੇ ਅਸੀਂ ਦੇ ਰਹੇ ਹਾਂ। ਔਰ ਮੈਂ ਸਾਰੀ ਦੁਨੀਆ ਟਰੈਵਲ ਕਰਕੇ, ਜਿਵੇਂ ਭਗਤ ਪੂਰਨ ਸਿੰਘ ਟੋਕਰੀ ਲੈ ਕੇ ਜਾਂਦੇ ਸੀ, ਤੇ ਮੈਂ ਬੱਚਿਆਂ ਦਾ ਫਾਰਮ ਲੈ ਜਾਂਦਾ, ਪੈਸਾ ਮੈਂ ਨਹੀਂ ਮੰਗਦਾ ਕਿਸੇ ਕੋਲੋਂ, ਪੈਸੇ ਨਾ ਦਿਓ। ਅੱਜ ਆਪਣੇ ਬੱਚੇ ਪੜ੍ਹਾਏ ਸਾਰੀ ਦੁਨੀਆ 'ਚ ਤੁਸੀਂ ਪੜ੍ਹਾਉਂਦੇ ਹੋ, ਕੈਨੇਡਾ ਵਾਲਿਓ, ਅਮਰੀਕਾ ਵਾਲਿਓ ਤੇ ਯੂਰਪ ਵਾਲਿਓ, ਤੇ ਇੱਕ ਦੋ ਦੋ ਬੱਚਿਆਂ ਦੀ ਬਾਂਹ ਫੜ ਲਓ, ਕਿਉਂਕਿ ਪੰਜਾਬ ਦੇ ਪਿੰਡਾਂ 'ਚ ਕੋਈ ਜਾਂਦਾ ਹੀ ਨਹੀਂ ਤੇ ਸਾਡੀ ਪਨੀਰੀ ਵਿਚਾਰੀ ਉੱਥੇ ਹੀ ਪਈ ਹੈ। ਫਿਰ ਅੱਜ ਸਮੇਂ ਦੀ ਲੋੜ ਹੈ ਬੱਚਿਆਂ ਨੂੰ ਪੜ੍ਹਾਈਆਂ ਕਰਾਈਏ ਔਰ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਉਂਦੇ ਹੋਏ ਨਾਲ ਮੈਂ ਸਿਰਫ ਜਪਜੀ ਸਾਹਿਬ ਦੇ ਪਾਠ ਤੋਂ ਬੱਚਿਆਂ ਨੂੰ ਸ਼ੁਰੂ ਕਰਾਉਣਾ, ਕਿਉਂਕਿ ਸਾਡੇ ਮਾਂ ਪਿਓ ਨੇ ਛੋਟੇ ਛੋਟੇ ਸੀ, ਮੈਂ ਇੱਥੇ ਹੀ ਪੜ੍ਹਾਈ ਕਰਕੇ ਗਿਆ ਵਾਂ ਤੇ ਕੁੱਟ ਪੈਂਦੀ ਸੀ ਜਪਜੀ ਸਾਹਿਬ ਦਾ ਪਾਠ ਕੀਤੇ ਬਗੈਰ ਸਕੂਲ ਜਾਈਏ ਤੇ।
ਚਲੋ ਥੋੜੇ ਸ਼ਬਦਾਂ 'ਚ ਧਰਮ ਦੇ ਨਾਲ ਵੀ ਜੋੜਦੇ ਹੋ। ਔਰ ਮੇਰਾ ਇੱਕ ਸਵਾਲ ਹੈ ਕਿ ਬੜਾ ਔਖਾ ਹੁੰਦਾ, ਮੈਂ ਪਹਿਲੇ ਵੀ ਲਗਾਤਾਰ ਤੁਹਾਡੇ ਨਾਲ ਸਵਾਲ ਕੀਤੇ ਕਿ ਕਿਵੇਂ ਇਹ ਸਾਰਾ ਤੁਸੀਂ ਪ੍ਰਬੰਧਕ ਕਿਵੇਂ ਇਕੱਠੇ ਕਰਦੇ ਹੋ, ਕਿਉਂਕਿ ਬਿਜਲੀ ਦਾ ਬਿੱਲ ਵੀ ਆਉਂਦਾ। ਮੈਂ ਦੇਖਿਆ ਕਲਾਸਰੂਮ ਦੇ ਵਿੱਚ ਏਸੀ ਲੱਗੇ ਨੇ, ਮੇਰੇ ਖਿਆਲ ਨਾਲ ਸੀਬੀਐਸਈ ਸਕੂਲਾਂ ਦੇ ਵਿੱਚ ਮੈਂ ਏਸੀ ਕਮਰੇ ਨਹੀਂ ਦੇਖੇ। ਪ੍ਰਿੰਸੀਪਲ ਦੇ ਕਮਰੇ 'ਚ ਲੱਗਿਆ ਹੋਊਗਾ ਜਾਂ ਏਸੀ, ਜਾਂ ਫਿਰ ਜਿਹੜੇ ਵੇਟਿੰਗ ਰੂਮ ਹੈ ਉੱਥੇ ਏਸੀ ਲੱਗਿਆ ਹੋਊਗਾ, ਕਲਾਸਾਂ ਦੇ ਵਿੱਚ ਮੈਂ ਏਸੀ ਰੂਮ ਦੇਖਿਆ।
ਵੀਰ ਜੀ, ਇਹ ਸਾਰੀ ਵਿਸ਼ਵਾਸ ਦੀ ਗੱਲ ਹੈ, ਹੁਣ ਇਹ ਤੁਸੀਂ ਕੋਈ ਨਹੀਂ ਸਮਝੇਗਾ ਇਸ ਗੱਲ ਨੂੰ, ਕਿਉਂਕਿ ਅੱਜ ਬਾਣੀ ਪੜ੍ਹ ਨਹੀਂ ਰਹੇ ਹਾਂ। ਇਹ ਮੈਂ ਕੁਝ ਨਹੀਂ ਕਰ ਰਿਹਾ, ਇਹ ਕਲਾ ਵਰਤੇਗੀ, ਬਸ ਕਲਾ ਹੀ ਵਰਤ ਰਹੀ ਹੈ, ਮੈਂ ਨਹੀਂ ਕੁਝ ਕਰ ਰਿਹਾ, ਪਰਮਾਤਮਾ ਕਰਾ ਰਿਹਾ ਔਰ ਮੈਂ ਕੁਝ ਨਹੀਂ ਕਰ ਰਿਹਾ। ਵਰਲਡ ਵਡਿਆਈ ਮੇਰੇ ਵਰਗੇ ਨੂੰ ਮਿਲ ਜਾਂਦੀ ਹੈ, ਪਰ ਮੇਰੀ ਟੀਮ ਹੈ, ਆਪਣੇ ਆਪ ਬਾਬਾ ਜੀ ਮਿਲਾਈ ਜਾ ਰਹੇ ਬੰਦੇ ਉੱਥੇ ਸਾਰੇ ਖਲੋਤੇ ਮੇਰੇ ਨਾਲ, ਇਹ ਸਾਰੇ ਹੀ ਨਾਲ ਰਲੇ ਹੋਏ ਆ ਤੇ ਇਹੀ ਕਰਦੇ ਪਿਆ ਸਾਰੇ। ਮੈਂ ਤਾਂ ਬਸ ਸਰੋਪੇ ਸਰੂਪੇ ਲੈਣ ਵਾਸਤੇ ਅੱਗੇ ਹੋ ਜਾਣਾ, ਜਿਵੇਂ ਤੁਸੀਂ ਹੁਣ ਮੈਨੂੰ ਅੱਗੇ ਕਰ ਦਿੱਤਾ। ਮੈਂ ਤਾਂ ਇੱਕ ਫਰਜ਼ ਨਿਭਾ ਰਿਹਾ ਜੀ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ। ਤੇ ਮੈਂ ਵੰਡ ਕੇ ਛਕਦਾ, ਮੈਂ ਆਪਣੇ ਕੋਲੋਂ ਸ਼ੁਰੂ ਕੀਤਾ ਸੀ ਮੈਂ ਇਹ, ਕਿਉਂਕਿ 80,000 ਰੁਪਏ ਹਫ਼ਤੇ ਦਾ ਮੈਂ ਨੁਕਸਾਨ ਕਰਦਾ ਸੀ। ਮੈਂ ਭੁੱਲਿਆ ਭਟਕਿਆ ਇਨਸਾਨਾਂ ਚੋਂ ਇੱਕ ਇਨਸਾਨ ਹੈਗਾ। ਤੇ ਉਹ ਫਿਰ ਮੈਂ ਆ ਕੇ ਦੇਖਿਆ ਇੱਥੇ ਪੰਜਾਬ ਨੂੰ ਕੋਈ ਪੜ੍ਹਾਉਂਦਾ ਕੋਈ ਨਹੀਂ ਪਿਆ ਬੱਚਿਆਂ ਨੂੰ। ਕੋਈ 55 ਸਾਲ ਪਹਿਲੇ ਕਲਕੱਤਾ ਮੈਂ ਬੰਗਲੌਰ ਵੀ ਤਾਂ ਅਨਪੜ੍ਹ ਹੀ ਸੀ ਤੇ ਅੱਜ ਪੰਜਾਬ ਅਨਪੜ੍ਹ ਦਾ ਅਨਪੜ੍ਹ ਬੈਠਾ ਹੈ, ਉੱਥੇ ਤਾਂ ਮਜ਼ਦੂਰ ਅੰਗਰੇਜ਼ੀ ਬੋਲਦਾ।
ਅੱਛਾ, ਸਕੂਲਾਂ ਦੀ ਗਿਣਤੀ ਵਧੀ ਹੁਣ?
ਹਾਂਜੀ, 8 ਸਕੂਲ ਹੋ ਗਏ ਸਾਡੇ, 100 ਸਕੂਲ ਖੋਲ੍ਹਨੇ ਆ ਘੱਟੋ ਘੱਟ 100।
ਕਿੱਥੇ ਕਿੱਥੇ? ਪੰਜਾਬ ਦੇ ਵਿੱਚ ਹੀ ਹੈ ਕਿ ਪੰਜਾਬ ਦੇ ਬਾਹਰ ਵੀ ਨਿਕਲੇ ਹੋ?
ਦੇਖੋ ਜੀ, ਪਹਿਲੇ ਕਹਿੰਦੇ ਨੇ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਪਹਿਲੇ ਘਰ ਨੂੰ ਪਕਾ ਲਈ ਨਾ, ਹੁਣ ਆਪਣਾ ਘਰ ਹੈ ਪੰਜਾਬ ਦੇ, ਤੇ ਇੱਥੇ ਮੈਂ ਕਹਿੰਦਾ ਕਿ ਪਹਿਲੇ ਇੱਥੇ ਦੇਖ ਲਈ, ਤੇ ਮੇਰੇ ਕੋਲੋਂ ਭਾਵੇਂ ਰਾਜਸਥਾਨ ਦੇ ਬੱਚੇ ਹੈਗੇ ਆ, ਉੱਥੇ ਸਕੂਲ ਖੋਲ੍ਹੇ ਦੋ, ਆਪਾਂ ਸਾਰੀ ਦੁਨੀਆ 'ਚ ਖੋਲਾਂਗੇ।
ਪੰਜਾਬ ਦੇ ਹਰ ਵਾਰ ਜਦੋਂ ਖਬਰ ਚੱਲਦੀ ਹੈ ਤੇ ਮੈਨੂੰ ਬੜੇ ਮਾਪਿਓ ਪੁੱਛਦੇ ਨੇ, ਰਾਜਪੁਰੇ ਤੋਂ, ਹੋਰ ਜਗ੍ਹਾ ਤੋਂ, ਚਾਹੇ ਜਲੰਧਰ, ਅੰਮ੍ਰਿਤਸਰ ਤੋਂ ਫੋਨ ਆਉਂਦੇ ਨੇ, ਐਡਮਿਸ਼ਨ ਲੈਣ ਦੀ ਕੀ ਪੂਰੀ ਉਹ ਹੈਗੀ ਹੈ, ਕਿਵੇਂ ਐਡਮਿਸ਼ਨ ਲਵੇ ਬੱਚਾ?
ਐਡਮਿਸ਼ਨ ਦੇ ਲਈ ਸਾਡੀ ਇੱਕੋ ਇੱਕ ਕੰਡੀਸ਼ਨ ਹੈ ਕਿ ਜੇ ਬੱਚਾ ਲੋੜਵੰਦ ਪਰਿਵਾਰ ਤੋਂ ਹੈ ਤਾਂ ਅਸੀਂ ਉਹਨੂੰ ਐਡਮਿਸ਼ਨ ਦਿੰਦੇ ਹਾਂ ਵਿਦਆਊਟ ਐਨੀ ਡਿਸਕ੍ਰਿਮੀਨੇਸ਼ਨ, ਹੈ ਨਾ। ਇਹਦੇ ਵਿੱਚ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈ ਕਿਸੇ ਰੰਗ ਭੇਦ, ਨਸਲ, ਧਰਮ, ਜਾਤ ਦੀ ਕੋਈ ਨਹੀਂ ਹੈ। ਸਿਰਫ ਜੇ ਬੱਚਾ ਲੋੜਵੰਦ ਪਰਿਵਾਰ ਤੋਂ ਹੈ ਤੇ ਸਾਡੀ ਟੀਮ ਵਿਜ਼ਿਟ ਕਰਦੀ ਹੈ ਤੇ ਜੇ ਅਗਰ ਸੱਚੀ ਉਹ ਨੀਡੀ ਫੈਮਿਲੀ ਦਾ ਬੱਚਾ ਹੈ ਤੇ ਅਸੀਂ ਉਹਨੂੰ ਐਡਮਿਸ਼ਨ ਦਿੰਦੇ ਹਾਂ।
ਅੱਛਾ, ਅੱਜ ਪ੍ਰਦਰਸ਼ਨੀ ਲਗਾਈ ਹੈ, ਕਿਵੇਂ ਬਾਕੀ ਸਕੂਲ ਵੀ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ ਕਿ ਆਪਣੇ ਹੀ ਇੱਥੇ ਐਜੂਕੇਟਡ ਪੰਜਾਬ ਦੇ ਨਾਲ ਸੰਬੰਧਿਤ?
ਜਿਹੜੀ ਇਹ ਸਾਰੀ ਤਿਆਰੀ ਕੀਤੀ ਹੈ, ਸਾਡਾ ਜਿਹੜਾ ਸਟੱਡੀ ਫਾਊਂਡੇਸ਼ਨ ਸਕੂਲ ਹੈ, ਉਹ ਸਾਰੇ ਬੱਚਿਆਂ ਤੇ ਟੀਚਰਸ ਨੇ ਮਿਲ ਕੇ ਕੀਤਾ ਹੈ ਜੀ। ਬਾਕੀ ਇਹ ਹੈਗਾ ਕਿ ਆਉਣ ਵਾਲੇ ਸਮੇਂ ਵਿੱਚ ਸਾਡੀ ਕੋਸ਼ਿਸ਼ ਰਹੇਗੀ ਕਿ ਜਿਸ ਤਰ੍ਹਾਂ ਸਾਨੂੰ ਹੋਰ ਗਾਈਡੈਂਸ ਮਿਲੇਗੀ, ਉਹਦੇ ਨਾਲ ਅਸੀਂ ਹੋਰ ਕੋਸ਼ਿਸ਼ ਕਰਾਂਗੇ ਬੱਚਿਆਂ ਨੂੰ ਵੱਧ ਤੋਂ ਵੱਧ ਸਕਿੱਲਸ ਜਿਹੜੀਆਂ ਉਹ ਦੇ ਸਕੀਏ।
ਅੱਛਾ, ਇਹ ਸਾਰੇ ਪ੍ਰਬੰਧਕ ਹੀ ਨੇ ਜੀ ਪਿੱਛੇ ਤੁਹਾਡੇ ਖੜੇ ਨੇ ਜਿਹੜੇ?
ਬਹੁਤ ਨਹੀਂ, ਸਪੋਰਟਰ ਵੀ ਹੈਗੇ ਨੇ, ਸਪਾਂਸਰਸ ਵੀ ਹੈਗੇ ਨੇ, ਸਾਰੇ ਸਪੋਰਟ।
ਕਿਵੇਂ ਕਿਵੇਂ ਦੇਖਦੇ ਹੋ ਜੀ ਇਹ, ਕਿਉਂਕਿ ਮੈਂ ਤਾਂ ਕਈ ਵਾਰ ਆ ਚੁੱਕਿਆ ਸਕੂਲ ਦੇ ਵਿੱਚ।
ਮੈਂ ਮੋਹਾਲੀ ਦਾ ਰਹਿਣ ਵਾਲਾ ਜੀ, ਤੇ ਮੈਂ ਜਦੋਂ ਇਹਨਾਂ ਦਾ ਦੇਖਿਆ, ਮੈਨੂੰ ਇਹ ਪ੍ਰੋਜੈਕਟ ਬਹੁਤ ਅੱਛਾ ਲੱਗਾ ਭਈ ਇਹਨਾਂ ਨੇ ਕਹਿੰਦੇ ਵੀ ਇਹਨਾਂ ਦੀ ਟੈਗ ਲਾਈਨ ਹੈ, ਇੱਕ ਇੱਕ ਬੱਚੇ ਦੀ ਬਾਂਹ ਫੜੋ, ਔਰ ਮੈਨੂੰ ਬੜਾ ਪਸੰਦ ਆਇਆ ਗੱਲ ਦੀ। ਔਰ ਮੈਂ ਕੋਈ 6-7 ਸਾਲ ਹੋ ਗਏ ਨੇ ਵੈਸੇ ਇੱਕ ਬੱਚੇ ਨੂੰ ਸਪਾਂਸਰਡ ਕੀਤਾ ਹੋਇਆ ਔਰ ਰੈਗੂਲਰਲੀ ਉਹਦੀ ਨਾ ਜਿੰਨੀ ਵੀ ਫੀਸ ਹੁੰਦੀ ਹੈ ਉਹ ਦਿੱਤੀ ਜਾ ਰਹੀ ਹੈ ਐਂਡ ਉਹਦੀ ਪ੍ਰੋਗਰੈਸ ਬਹੁਤ ਅੱਛੀ ਚੱਲ ਰਹੀ ਹੈ।
ਅੱਛਾ, ਬੜੀ ਹਿੰਮਤ ਚਾਹੀਦੀ ਹੈ ਵੈਸੇ, ਬੜਾ ਜਿਗਰਾ ਚਾਹੀਦਾ ਹੈ।
ਇਕੱਲਾ ਬੰਦਾ ਤੇ ਕੁਝ ਵੀ ਕੁਝ ਨਹੀਂ ਕਰ ਸਕਦਾ ਜੀ। ਇਹ ਤੇ ਸਾਰੇ ਜਿੰਨੇ ਵੀ ਇੱਥੇ ਤੁਸੀਂ ਦੇਖ ਰਹੇ ਹੋ, ਸਾਰੇ ਜਣੇ ਮਿਲ ਕੇ ਹੀ ਕੁਝ ਨਾ ਕੁਝ ਕਰ ਰਹੇ ਆ, ਸੋ that ਸਾਰੇ ਕਰ ਹੀ ਜਾ ਰਹੇ ਜੀ।
ਇਹ ਵੀਰ ਜੀ ਵੀ ਆਏ ਜਿਹਨੇ ਵੀ ਦੇਖੋ ਸਪੋਰਟਰ ਸਾਡੇ ਮੁੰਡੇ।
ਕਿਉਂਕਿ ਪ੍ਰਾਈਵੇਟ ਸਕੂਲਾਂ ਦੇ ਹਾਲਾਤ ਤਾਂ ਅਸੀਂ ਦੇਖਦੇ ਹਾਂ, ਕਿਉਂਕਿ ਅਗਰ ਦੇਸ਼ ਦੇ ਵਿੱਚ ਐਜੂਕੇਸ਼ਨ ਫ੍ਰੀ ਹੋ ਜਾਵੇ, ਮੈਡੀਕਲ ਫ੍ਰੀ ਹੋ ਜਾਵੇ, ਤਾਂ ਦੇਸ਼ ਬਹੁਤ ਜ਼ਬਰਦਸਤ ਤਰੱਕੀ ਕਰਦਾ, ਕਿਉਂਕਿ ਬੱਚੇ ਬਾਹਰ ਜਾ ਰਹੇ ਨੇ। ਇਹ ਸਕੂਲ ਦੀ ਤਸਵੀਰ ਵੇਖ ਕੇ ਕਿਵੇਂ ਮਨ ਨੂੰ ਲੱਗਦਾ ਕਿ ਇਹੋ ਜਿਹੇ ਪ੍ਰਬੰਧਕ ਟਰਸਟ ਹੋਰ ਕਿਧਰੇ ਦੇਖਣ ਨੂੰ ਮਿਲੇ ਆ ਵੈਸੇ?
ਇਹਨੂੰ ਐਂ ਕਹਿ ਸਕਦੇ ਹਾਂ ਕਿ ਜਿਵੇਂ ਬਹੁਤ ਸਾਰਾ ਧੁੰਦਲਕਾ ਹੁੰਦਾ ਨਾ, ਉਹਦੇ ਵਿੱਚ ਇੱਕ ਆਸ਼ਾ ਦੀ ਕਿਰਨ ਹੈਗੀ ਆ। ਇੱਕ ਬਹੁਤ ਉਮੀਦ ਵਾਲੀ ਮਤਲਬ ਇਹ ਚੀਜ਼ ਆ ਕਿ ਜਿਹੜੀ ਸਾਡੇ ਵਿਰਸੇ ਨੂੰ ਸੰਭਾਲੇਗੀ, ਸਾਡੀ ਮਾਂ ਬੋਲੀ ਨੂੰ ਸੰਭਾਲੇਗੀ ਔਰ ਜੋ ਗੁਰੂਆਂ ਨੇ ਨੈਤਿਕ ਸਿੱਖਿਆਵਾਂ ਸੰਸਾਰ ਭਰ ਵਿੱਚ ਫੈਲਾਈਆਂ ਨੇ, ਉਹ ਬੱਚੇ ਇੱਥੋਂ ਸਿੱਖ ਸਕਣਗੇ। ਇਹ ਗੱਲ ਪੱਕੀ ਹੈ ਕਿ ਅੱਜ ਦੀ ਐਜੂਕੇਸ਼ਨ ਪ੍ਰਣਾਲੀ ਵਿੱਚ ਕਿਧਰੇ ਵੀ ਨੈਤਿਕ ਸਿੱਖਿਆ ਬਾਰੇ ਕੋਈ ਚਰਚਾ ਨਹੀਂ ਹੋ ਰਹੀ ਹੈਗੀ। ਬੱਚਿਆਂ ਨੂੰ ਕਮਰਸ਼ੀਅਲੀ ਤਿਆਰ ਕੀਤਾ ਜਾਂਦਾ ਹੈ ਔਰ ਅਕੈਡਮਿਕ ਤੌਰ ਤੇ ਡਿਗਰੀਆਂ ਦਿੱਤੀਆਂ ਜਾਂਦੀਆਂ, ਪਰ ਉਹ ਗਾਂਹ ਜਾ ਕੇ ਕੁਝ ਪਰਫਾਰਮ ਨਹੀਂ ਕਰ ਪਾਉਂਦੇ। ਕੱਲ੍ਹ ਪਰਸੋਂ ਵੀ ਇੱਕ ਰਿਪੋਰਟ ਦੇਖੀ ਸੀ ਜਿਹਦੇ ਵਿੱਚ 10ਵੀਂ 12ਵੀਂ ਪਾਸ ਬੱਚੇ ਜਿਹੜੇ ਆ, ਉਹ ਦੂਜੀ ਦੇ ਕਾਇਦੇ ਨਹੀਂ ਪੜ੍ਹ ਸਕੇ, ਹੈ ਨਾ? ਇੰਨਾ ਨਿਗਾਰ ਆ ਚੁੱਕਾ ਹੈ ਸਿੱਖਿਆ ਪ੍ਰਣਾਲੀ ਦੇ ਵਿੱਚ। ਤੇ ਉਹੋ ਜਿਹੇ ਹਾਲਾਤਾਂ ਵਿੱਚ ਜੇ ਇਹੋ ਜਿਹੇ ਸਕੂਲ ਇੰਨਾ ਅੱਛਾ ਉਪਰਾਲਾ ਕਰ ਰਹੇ ਹੋਣ, ਮੈਂ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਇੰਗਲਿਸ਼ ਵਿੱਚ ਡਿਸਕ੍ਰਾਈਬ ਕਰਦਿਆਂ ਦੇਖਿਆ। ਉਹਨਾਂ ਦੀਆਂ ਜਿਹੜੀਆਂ ਪ੍ਰਦਰਸ਼ਨੀਆਂ ਸੀ ਨਾ, ਉਹਨਾਂ ਨੂੰ ਬੜੇ ਸੁੰਦਰ ਤਰੀਕੇ ਨਾਲ ਐਕਸਪਲੇਨ ਕਰ ਰਹੇ ਸੀ ਔਰ ਨਾ ਕੇਵਲ ਗੁਰਮੁਖੀ ਬਲਕਿ ਉਹਨਾਂ ਨੇ ਹਿੰਦੀ ਵਿੱਚ ਵੀ ਇੱਕ ਪਿੱਛੇ ਲੱਗੀ ਹੋਈ ਆ। ਬਹੁਤ ਮਤਲਬ ਇਹੋ ਜਿਹੀ ਸ਼ੁੱਧ ਹਿੰਦੀ ਪੰਜਾਬ 'ਚ ਸੁਣਨ ਨੂੰ ਨਹੀਂ ਮਿਲਦੀ ਜਿੰਨੀ ਅੱਛੀ, ਕਿਉਂਕਿ ਮੈਂ ਵੀ ਰਾਜਸਥਾਨ 'ਚ।
ਮੈਂ ਤਸਵੀਰਾਂ ਦੇਖ ਰਿਹਾ, ਪੰਜਾਬੀ ਕਲਚਰ ਦੇ ਵਿੱਚ ਪੂਰੀ ਪ੍ਰਦਰਸ਼ਨੀ ਰੰਗੀ ਹੋਈ ਹੈ। ਮੇਰੇ ਨਾਲ ਉਹ ਮਾਪਿਓ ਨੇ ਜਿਨ੍ਹਾਂ ਦੇ ਬੱਚੇ ਇਹਨਾਂ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਕਿੰਨਵੀਂ ਕਲਾਸ ਦੇ ਵਿੱਚ ਬੱਚਾ ਪੜ੍ਹਦਾ ਔਰ ਕਿੰਨੀ ਦੇਰ ਤੋਂ ਪੜ੍ਹ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਬੱਚਾ ਇੱਥੇ ਬਚਪਨ ਤੋਂ ਹੀ ਪੜ੍ਹ ਰਿਹਾ ਹੈ ਔਰ ਬਹੁਤ ਵਧੀਆ ਸਟੱਡੀ ਮਿਲ ਰਹੀ ਹੈ। CBSE pattern ਦੇ ਰਹੇ ਆ, ਜਿੱਥੇ ਆਮ ਸਕੂਲਾਂ 'ਚ ਵੀ ਨਾਰਮਲ ਪੜ੍ਹਾਈ ਫੀਸਾਂ ਬਹੁਤ ਸਟਾਰਟਿੰਗ ਤੋਂ ਲੈ ਲੈਂਦੇ ਆ, ਹਨਾ, admission fees, re admission fees, but ਇੱਥੇ ਇਦਾਂ ਦਾ ਕੁਝ ਵੀ ਨਹੀਂ ਹੈਗਾ। ਬਹੁਤ ਵਧੀਆ ਤਰੀਕੇ ਨਾਲ ਸਟੱਡੀ ਕਰਾ ਰਹੇ ਆ, ਐਕਟੀਵਿਟੀਜ਼ ਕਰਾਉਂਦੇ ਆ, ਬਹੁਤ ਵਧੀਆ ਮਤਲਬ ਟਿਫਨ, ਪਾਣੀ ਵਾਲੀ ਬੋਟਲਸ, ਸਭ ਕੁਝ ਦਿੰਦੇ ਆ, ਬੁੱਕਸ, ਬੈਗ।
ਕੋਈ ਫੀਸ ਦੇਣ ਦੀ ਟੈਨਸ਼ਨ ਹੁੰਦੀ ਹੈ?
ਨਹੀਂ ਜੀ, ਬਿਲਕੁਲ ਨਹੀਂ ਜੀ।
ਤੁਹਾਡਾ ਬੱਚਾ ਵੀ ਇੱਥੇ ਹੀ?
ਹਾਂਜੀ, ਮੇਰਾ ਬੇਟਾ, ਮੇਰੀ ਬੇਟੀ ਵੀ ਇਸ ਕਲਾਸ ਮਤਲਬ ਪੜ੍ਹਦੀ ਹੈ 8th class ਵਿੱਚ।
ਕਿਵੇਂ ਪਤਾ ਲੱਗਿਆ ਸੀ ਕਿ ਇਹ ਅਜਿਹਾ ਸਕੂਲ ਵੀ ਹੈਗਾ ਜਿੱਥੇ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਂਦਾ?
ਮੈਂ ਨਾ ਇੱਕ ਵਾਰੀ ਇੱਧਰ ਆਈ ਸੀ ਗੁਰਦੁਆਰਾ ਸਾਹਿਬ ਆਪਣੇ, ਤੇ ਉਦੋਂ ਮੈਨੂੰ ਪਤਾ ਚੱਲਿਆ ਸੀ ਕਿ ਇੱਧਰ ਸਕੂਲ ਨਵਾਂ ਓਪਨ ਹੋ ਰਿਹਾ ਹੈ, ਤੇ ਫਿਰ ਆਪਣੀ ਬੇਟੀ ਨੂੰ ਮੈਂ ਸ਼ੁਰੂ ਤੋਂ ਹੀ ਇੱਥੇ ਲਗਾਇਆ ਹੈ। ਸ਼ੁਰੂ ਤੋਂ ਹੀ ਲਗਾਇਆ। ਮੈਨੂੰ ਬਹੁਤ ਵਧੀਆ ਲੱਗਿਆ। ਮੇਰੀ ਬੇਟੀ ਦੇ ਪੜ੍ਹਨ ਨਾਲ ਮੇਰੇ ਘਰ ਵਿੱਚ ਵੀ ਬਹੁਤ ਸੁਧਾਰ ਆਇਆ ਹੈ। ਮੇਰੇ ਹਸਬੰਡ ਮੋਨੇ ਸੀ, ਸਿੱਖ ਧਰਮ ਅਪਣਾਇਆ ਉਹਨਾਂ ਨੇ, ਅੰਮ੍ਰਿਤ ਛਕਿਆ, ਮੈਂ ਵੀ ਗੁਰੂ ਨਾਲ ਜੁੜੀ। ਮਤਲਬ ਸਾਡੇ ਘਰ ਵਿੱਚ ਇੱਥੇ ਗੁੜੀਆ ਨੂੰ ਲਗਾਉਣ ਤੋਂ ਬਾਅਦ ਬਹੁਤ ਚੇਂਜਸ ਆਈਆਂ ਨੇ।
ਚਲੋ, ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਰਾਹਤ ਵਾਲੀਆਂ ਨੇ ਉਹਨਾਂ ਮਾਪਿਓ ਦੇ ਲਈ। ਕੋਈ ਇਹੋ ਜਿਹੀ ਟੈਨਸ਼ਨ ਤਾਂ ਨਹੀਂ ਹੋਈ ਕਿ ਡਾਇਰੀ ਦੇ ਵਿੱਚ ਲਿਖ ਕੇ ਆ ਗਿਆ ਹੋਵੇ ਕੋਈ ਫੰਡ ਜਮ੍ਹਾਂ ਕਰਾਉਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਹੁਤ ਬਹੁਤ ਯਾਨੀ ਕਿ ਪ੍ਰਬੰਧਕ ਜੀ ਦਾ ਧੰਨਵਾਦ ਕਰਦੇ ਹਾਂ ਕਿ ਜੋ ਸਾਡੇ ਬੱਚੇ ਨੂੰ ਇੰਨੀ ਵਧੀਆ ਸਿੱਖਿਆ ਦੇ ਰਿਹਾ ਹੈ ਜੀ। ਸਾਡਾ ਬੱਚਾ ਸਹੀ ਰਾਹ ਤੇ ਚੱਲੇਗਾ, ਵੱਡਾ ਹੋ ਕੇ ਕੋਈ ਵੱਡਾ ਅਫਸਰ ਬਣੇਗਾ, ਸਾਰਿਆਂ ਦਾ ਭਲਾ ਕਰੇਗਾ।
ਅੱਛਾ, ਕੀ ਕੀ ਇੱਥੇ ਫ੍ਰੀ ਹੈ? ਇੱਕ ਤਾਂ ਐਜੂਕੇਸ਼ਨ,
ਜੀ, ਸਭ ਕੁਝ, ਐਜੂਕੇਸ਼ਨ ਵੀ ਫ੍ਰੀ ਹੈ ਜੀ। ਬੱਚੇ ਨੂੰ ਯਾਨੀ ਕਿ ਇਹ ਨਹੀਂ ਹੈਗਾ ਵੀ ਤੁਸੀਂ ਯੂਨੀਫਾਰਮ ਲੈ ਕੇ ਦੇਣੀ ਹੈ, ਯੂਨੀਫਾਰਮ ਵੀ ਬਿਲਕੁਲ ਫ੍ਰੀ ਹੈ ਜੀ।
ਯੂਨੀਫਾਰਮ ਵੀ ਫ੍ਰੀ ਹੈ,
ਜੋ ਮਿਡਲ ਕਲਾਸ ਦਾ ਜੇ ਨਹੀਂ ਲੈ ਕੇ ਦੇ ਸਕਦਾ, ਉਹ ਤਾਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ।
ਬੂਟ ਜਰਾਬਾਂ ਵੀ ਫ੍ਰੀ।
ਬੂਟ ਜਰਾਬਾਂ ਵੀ ਸਭ ਕੁਝ ਇਹ ਫ੍ਰੀ ਦੇ ਰਹੇ ਆ ਜੀ ਬੱਚਿਆਂ ਨੂੰ। ਹੁਣ ਵੇਖੋ, ਬੱਚਿਆਂ ਨੇ ਪ੍ਰਦਰਸ਼ਨੀ ਲਗਾਈ ਹੈ, ਬੱਚਿਆਂ ਦੀ ਸਾਰੀ ਪਰਫਾਰਮੈਂਸ ਕੀਤੀ ਹੈਗੀ। ਅਸੀਂ ਬਹੁਤ ਖੁਸ਼ ਹੋਵੇ ਸਾਡੇ ਬੱਚੇ ਇਸ ਤਰ੍ਹਾਂ ਅੱਗੇ ਜਾਣਗੇ, ਯਾਨੀ ਕਿ ਉਹਨਾਂ ਦੀ ਪੜ੍ਹਾਈ ਵਿੱਚ, ਬੋਲਣ ਦੇ ਵਿੱਚ, ਸਾਰੀ ਚੀਜ਼ਾਂ 'ਚ ਸੁਧਾਰ ਆਏਗਾ ਜੀ। ਅਸੀਂ ਬਹੁਤ ਯਾਨੀ ਕਿ ਖੁਸ਼ ਹੈਗੇ ਹਾਂ, ਸਾਡੇ ਬੱਚੇ ਇਸ ਸਕੂਲ ਵਿੱਚ ਪੜ੍ਹ ਰਹੇ ਹੈ ਜੀ।
ਅੱਛਾ, ਮੇਰੇ ਨਾਲ ਹੋਰ ਵੀ ਪ੍ਰਬੰਧਕ ਨੇ, ਤੁਸੀਂ ਕੁਝ ਕਹਿ ਰਹੇ ਸੀ, ਮੈਂ ਪਿੱਛੇ ਦੇਖ ਰਿਹਾ ਸੀ ਖੜ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੁਰਮਤਿ ਗਿਆਨ ਮਿਸ਼ਨ ਕਾਲਜ ਤੋਂ ਆਏ ਹਾਂ। ਉਚੇਚੇ ਤੌਰ ਤੇ ਸਾਨੂੰ ਇੱਥੋਂ ਬੁਲਾਇਆ ਗਿਆ ਜੀ ਕਿ ਆ ਕੇ ਦੇਖੋ।
ਅੱਛਾ,
ਰੀਅਲੀ ਬਹੁਤ ਮਨ ਖੁਸ਼ ਹੋਇਆ ਇੱਥੇ ਆ ਕੇ। ਤੇ ਜਿਹੜੀ ਗੱਲ ਮੈਂ ਸੋਚ ਰਿਹਾ ਸੀ ਕਿ ਸਭ ਤੋਂ ਔਖਾ ਕੰਮ ਹੈ ਇਸ ਵੇਲੇ ਬੱਚਿਆਂ ਨੂੰ ਪੜ੍ਹਾਉਣਾ। ਸਾਡੀ ਕੌਮ ਹੋਰ ਬੜੀਆਂ ਥਾਵਾਂ ਤੇ ਖਰਚ ਕਰਦੀ ਹੈ, ਗੁਰਦੁਆਰੇ ਬਣਵਾ ਲਓ, ਜਿੰਨੇ ਮਰਜ਼ੀ ਬਣਵਾ ਲਓ, ਨਗਰ ਕੀਰਤਨ ਕੱਢ ਲਓ, ਲੰਗਰ ਲਾ ਲਓ, ਚਲੋ ਮੁਬਾਰਕ ਹੈ, ਕਰਨੇ ਚਾਹੀਦੇ ਨੇ, ਪਰ ਇਸ ਕੰਮ ਤੇ ਅਸੀਂ ਬਹੁਤ ਘੱਟ ਖਰਚ ਕਰ ਰਹੇ। ਮੈਂ ਅੱਜ ਤੁਹਾਡੇ ਰਾਹੀਂ ਸਾਰੇ ਦੇਸ਼ ਦੇ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹਾ ਕੰਮ ਕੋਈ ਵੀ ਕਰੇ, ਤੇ ਮੈਂ ਜਸਵਿੰਦਰ ਸਿੰਘ ਖਾਲਸਾ ਜੀ ਨੂੰ ਇਹਨਾਂ ਨੂੰ ਵਧਾਈ ਦੇਣਾ ਕਿ ਇਹਨਾਂ ਨੇ ਇਹ ਬੀੜਾ ਚੁੱਕਿਆ, ਔਖਾ ਕੰਮ ਸ਼ੁਰੂ ਕੀਤਾ ਇਹਨਾਂ ਨੇ, ਤੇ ਸੰਗਤ ਨੂੰ ਵੱਧ ਤੋਂ ਵੱਧ ਇਹਨਾਂ ਦਾ ਸਾਥ ਦੇਣਾ ਚਾਹੀਦਾ। ਅਸੀਂ ਵੀ ਯਤਨ ਕਰਾਂਗੇ, ਜਿੰਨੇ ਸਾਡੇ ਹੋਰ ਸਾਡੇ ਨਾਲ ਜਿਹੜੇ ਸਾਡੇ ਸਹਿਯੋਗੀ ਜੁੜੇ ਨੇ, ਅਸੀਂ ਵੀ ਉਹਨਾਂ ਨੂੰ ਕਹੀਏ ਕਿ ਐਜੂਕੇਟ ਪੰਜਾਬ ਦਿੱਤਾ ਤੁਸੀਂ ਬੱਚਿਆਂ ਨੂੰ ਸਪਾਂਸਰ ਕਰੀਏ ਜੀ।
ਥੋੜੇ ਸ਼ਬਦਾਂ ਦੇ ਵਿੱਚ ਤੁਹਾਡੇ ਨਾਲ ਗੱਲ ਕਰਨੀ ਜ਼ਰੂਰੀ ਹੈ, ਲਾਸਟ ਤੇ ਕਲੋਜ਼ਿੰਗ ਕਰਨੀ ਹੈ। ਅੱਛਾ, ਤੁਸੀਂ ਫਿਰ ਯੂਕੇ ਚਲੇ ਜਾਣਾ, ਫਿਰ ਤੁਹਾਡੀ
ਪਰਸੋਂ ਸਵੇਰੇ ਮੇਰੀ ਫਲਾਈਟ ਹੈ। ਮੈਂ ਹਰ ਮਹੀਨੇ ਇੱਥੇ ਆ ਜਾਣਾ ਜੀ, ਐਸੀ ਕੋਈ ਗੱਲ ਨਹੀਂ, ਕਿਉਂਕਿ ਅਖੀਰਲੇ ਸਵਾਸ ਤੱਕ ਇਹ ਸੇਵਾ ਕਰਨੀ ਹੈ ਜੀ, ਕਿਉਂਕਿ ਗੁਰੂ ਦਾ ਹੁਕਮ ਮੈਂ ਤੇ ਕਿਹਾ
ਮੈਂ ਉਹੀ ਕਹਿ ਰਿਹਾ ਕਿ ਪਿੱਛੋਂ ਸਕੂਲ ਬਿਲਕੁਲ ਚੱਲਦਾ ਰਹਿੰਦਾ ਬੱਚਾ।
ਬੈਠੇ ਆ, ਤੁਹਾਨੂੰ ਟੀਮ ਦੱਸੀ ਦੇਖੋ, ਔਰ ਫਿਰ ਪਿੱਛੇ ਪਰਮਾਤਮਾ, ਕਿਉਂਕਿ ਵੀਰ ਜੀ ਇੱਥੇ ਇੱਕ ਗੱਲ ਸਿੱਖੀ ਹੈ, ਚੱਲਿਆ ਆਇਆ ਅਸੀਂ ਸੱਚ ਤੇ ਚੱਲਣਾ ਹੈ ਬਸ। ਇਹ ਸਾਡੇ ਗੁਰੂਆਂ ਨੇ ਵੀ ਕਿਹਾ, ਜਿੱਥੇ ਸੱਚ ਹੈ ਉੱਥੇ ਪਰਮਾਤਮਾ। ਇਹ ਪਰਮਾਤਮਾ ਕਰ ਰਿਹਾ, ਮੈਂ ਕੁਝ ਨਹੀਂ ਕਰ ਰਿਹਾ।
ਅੱਛਾ, ਦੋ ਲਾਈਨਾਂ ਚ, ਕਿਉਂਕਿ ਹਰ ਵਾਰ ਮੈਨੂੰ ਫੋਨ ਆਉਂਦੇ ਨੇ, ਉਹ ਮਾਂ ਪਿਓ ਜਿਹੜੇ ਘਰ ਬੈਠੇ ਨੇ, ਕਈ ਵਾਰ ਐਡਮਿਸ਼ਨ ਦਵਾਉਣਾ ਚਾਹੁੰਦੇ ਨੇ, ਉਹਨਾਂ ਨੂੰ ਥੋੜਾ ਜਿਹਾ ਆਪਣੇ ਵੱਲੋਂ ਕੀ ਮੈਸੇਜ ਦੋਗੇ, ਕਿਵੇਂ ਮਿਲਣ?
ਮੈਂ ਤੇ ਇਹੀ ਕਵਾਂਗਾ ਬਈ ਦੇਖੋ, ਇੱਥੇ ਪੂਰੀ ਸਿਸਟਮ ਹੈਗਾ, ਸਿਸਟਮ ਨਾਲ ਚੱਲਦੇ ਹਾਂ ਅਸੀਂ। ਕੋਈ ਇੱਥੇ ਅਪਰੋਚ ਨਹੀਂ ਚੱਲਦੀ, ਕੋਈ ਇੱਥੇ ਪੈਸੇ ਨਹੀਂ ਚਾਹੀਦੇ ਸਾਨੂੰ, ਬਸ ਬੱਚਾ ਤੁਹਾਡਾ ਲੈ ਲਵਾਂਗੇ। ਤੇ ਜੇ ਉਹ ਸਿਸਟਮ ਬਣਾਇਆ ਮੇਰੀਆਂ ਭੈਣਾਂ ਬੱਚੀਆਂ ਨੇ, ਇਹਨਾਂ ਨੇ ਇਹ ਚਲਾਉਂਦੀਆਂ ਪਈਆਂ। ਦੇਖੋ, ਮੈਂ ਤਾਂ ਸਰੋਪਾ ਹੀ ਲੈਣ ਜੋਗਾ ਵਾਂ ਬਸ। ਤੇ
ਇੱਕ ਨੰਬਰ ਬੋਲ ਹੀ ਦਿਓ, ਮੈਂ ਬਾਰ-ਬਾਰ ਇੱਕ ਨੰਬਰ ਬੁਲਵਾ ਦਿੰਦਾ।
8968199993।
ਇੱਕ ਵਾਰ ਫਿਰ ਰਿਪੀਟ ਕਰ ਦਿਓ।
8968199993।
ਸੋ ਇਹ ਨੰਬਰ ਇਹਨਾਂ ਨੇ ਬੋਲਿਆ ਔਰ ਇਹ ਨੰਬਰ ਹਰ ਵਾਰੀ ਅਸੀਂ ਇਹਨਾਂ ਕੋਲੋਂ ਪੁੱਛਦੇ ਹਾਂ ਕਿ ਕਿਉਂਕਿ ਕਈ ਮਾਪਿਓ ਦੇ ਫੋਨ ਆਉਂਦੇ ਨੇ। ਔਰ ਇਹ ਪ੍ਰਦਰਸ਼ਨੀ ਦੀਆਂ ਤਸਵੀਰਾਂ ਬੜੀਆਂ ਖੂਬਸੂਰਤ ਨੇ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਕੂਲ ਦੀਆਂ ਤਸਵੀਰਾਂ ਦਿਖਾਉਂਦੇ ਰਹਾਂਗੇ, ਕਿਉਂਕਿ ਉਹਨਾਂ ਮਾਪਿਓ ਤੱਕ ਇਹ ਸਕੂਲ ਦੀਆਂ ਤਸਵੀਰਾਂ ਪਹੁੰਚਣ ਜਿਹੜੇ ਆਪਣੇ ਬੱਚੇ ਨੂੰ, ਜਿਨ੍ਹਾਂ ਕੋਲ ਪੈਸੇ ਨਹੀਂ ਹੈ ਬੱਚੇ ਨੂੰ ਪੜ੍ਹਾਉਣ ਵਾਸਤੇ, ਉਹ ਇੱਥੇ ਆਪਣੇ ਬੱਚੇ ਨੂੰ ਸਿੱਖਿਆ ਦਵਾ ਸਕਣ। ਅਸੀਂ ਪ੍ਰਬੰਧਕਾਂ ਨਾਲ ਗੱਲ ਕੀਤੀ, ਅਸੀਂ ਉਹਨਾਂ ਮਾਪਿਓ ਦੇ ਨਾਲ ਗੱਲ ਕੀਤੀ ਜਿਹੜੇ ਮਾਪਿਓ ਕਾਫੀ ਰਾਹਤ ਮਹਿਸੂਸ ਕਰਦੇ ਨੇ। ਔਰ ਇਹ ਪੂਰੀ ਦੀ ਪੂਰੀ ਪ੍ਰਦਰਸ਼ਨੀ ਆਪਣੇ ਆਪ ਦੇ ਵਿੱਚ, ਕਿਉਂਕਿ ਪੰਜਾਬੀ ਕਲਚਰ ਵੀ ਹੈ ਇਸ ਪ੍ਰਦਰਸ਼ਨੀ ਦੇ ਵਿੱਚ, ਔਰ ਜਿਹੜੇ ਇਹ ਪ੍ਰੋਜੈਕਟ ਬਣਾਏ ਨੇ, ਚਾਹੇ ਸਾਇੰਸ ਦਾ ਪ੍ਰੋਜੈਕਟ ਹੋਵੇ, ਕਈ ਤਰ੍ਹਾਂ ਦੇ ਪ੍ਰੋਜੈਕਟ ਬੱਚਿਆਂ ਨੇ ਇਸ ਸਕੂਲ ਦੇ ਵਿੱਚ ਸਿੱਖਿਆ ਲਗਾਤਾਰ ਲੈਣ ਤੋਂ ਬਾਅਦ ਇਹ ਪ੍ਰੋਜੈਕਟ ਆਪਣੇ ਹੱਥਾਂ ਦੇ ਨਾਲ ਬਣਾਏ ਨੇ। ਕੈਮਰਾਮੈਨ ਗੁਰਦੇਵ ਦੇ ਨਾਲ ਨਵੀਨ ਸ਼ਰਮਾ, PTC news, Ludhiana.